واحرو جی کا خالص واحگ جی <تصفح> ساری پنت بڑے جوش منا رہی ہے اور

ਅੱਜ ਸਾਨੂੰ ਫਕਰ ਹੈ ਕਿ ਅਕਾਲ ਤਗਤ ਸਾਬ ਦੇ ਜਥੇਦਾਰ ਨੋਡ ਗॉड ਸਾਬ ਨੇ ਆਪਣੀ ਅਰਦਾਸ ਦੇ ਵਿੱਚ ਫਿਰ ਸਾਰਾ ਕੋਰਸ ਫਿਰ ਜੋ ਬੀਤੇ ਕੈਨੇਡਾ ਦੇ ਵਿੱਚ ਫਿਰ ਪਾਣੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਮਹਾਰਾਜਾ ਤੇ ਪੰਜਾਬ ਦੇ ਵਿੱਚ ਹੋਟ ਸਾਰਾ ਕੋਸ਼ ਅਰਦਾਸ ਦੇ ਵਿੱਚ ਕਰਨਾ ਨਹੀਂ ਅਸੀਂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਕਹਿ ਦੁੱਤਾ ਕਿ ਸਾਡੇ ਉੱਤੇ ਸਿੱਖੋਂ ਦਿੱਤੇ ਬਹੁਤ ਜਬਰ ਹੋਇਆ ਕਰਾਤੇ ਆ ਕੋਸ਼ ਆਰਤਾਂ ਤੇ ਗੈੜਾ ਇਹ ਜਣ ਸੋਖ ਤੇ ਸ਼ਾਂਤੀ ਦੇ ਨਾਲ ਜੋ ਸਰਦੀ ਕਲਾ ਦੇ ਨਾਲ ਨਹੀਂ ਬਨਾਰ ਬਨਾਰ ਜੀ ਦਾਸਕ ਦੇਰੀਆਂ ਸੀ ਉਹ ਉਹ ਡਾ ਨੇ ਸਿੰਘ ਸਾਹਿਬ ਉਹ ਕਾਲ ਤੱਕ ਅੰਦੇ ਜੁਤਾਰ ਸਾਹਿਬ ਤੋਂ ਕੀ ਨ ਸੰਦੇਸ਼ ਨਹੀਂ ਦੇਣ ਦਿੱਤਾ ਵਰਤਕਤ ਦੇ ਜਥਾਰ ਸਾਹਿਬ ਨੇ ਬਹੁਤ ਵੱਡੀਆਂ ਗੱਲਾਂ ਆਪਣੇ ਅਰਦਾਸ ਦੇ ਵਿੱਚ ਕਹਿ ਦਿੱਤੀਆਂ 1984 ਤੋਂ ਬਾਅਦ ਹਰੇਕ ਸਾਲ ਕਰੀਬ ਆਪਾਂ ਇੱਥੇ ਕੱਟ ਜਾਂਦੇ ਹਾਂ ਇੱਕ ਨੋਕਾ ਵਾਲਾ ਦਿਨ ਦਾ ਫਰੇ ਪਹਿਲਾ ਦਿਨ ਜਦ ਕੀ ਗੂਰ ਵਾਦੀ ਛੜਕੀਆਂ ਨੇ ਕਾਲ ਤੱਕ ਜੱਤਕਾਰ ਸਾਹਿਬ ਨੂੰ ਹਰਪਣਾ ਲਾ ਨਹੀਂ ਕਰੰਦਤਾ ਣੇਕੀ ਪੰਖਣੋਂ ਰੋਕ ਤਾਂ اٹ ਗਈ ਐ ਕੋਈ ਮਾ ਔਰ ਤੱਕ ਸਿੱਧੀ ਕੋ ਨੂੰ ਹਰ ਗੁਰਿੰਦ ਸਾਹਿਬ ਨੇ ਜੋ ਸਾਰੇ ਉਹਦੇ ਵਿੱਚ ਸਾਡੀ ਕੌਮ ਨੂੰ ਇਹ ਸ਼ਕਤੀਆਂ ਨੇ ਸ਼ਰਮਨਾਕ ਕੀਤਾ ਵਰਤਾਵੀਕ ਸੰਗਤ ਨੇ ਬਹੁਤ ਸ਼ਕਤੀ ਜਨਾਰ ਸਾਰਾ ਕੁਝ ਸੁਣਿਆ ਇਹ ਜੜੀਆਂ ਸ਼ਕਤੀਆਂ ਇਹ ਸ਼ਕਤੀਆਂ ਜਿਹੜੀਆਂ ਕੱਲੂ ਕਾਰਾ ਦਿਵਸ ਨਹੀਂ ਸੀ ਹੋਣ ਦੰਦੀਆਂ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਿਹੜੇ ਸਹੀਦ ਪਰਿਵਾਰ ਸੀ ਉਹਨਾਂ ਨੂੰ ਸ੍ਰੋਪੇ ਤੇ ਸਲਮਾਨੀ ਨਹੀਂ ਦੇਣ ਦਿੱਤਾ ਜਿਹੜਾ ਕਿ ਸਾਡੇ ਇਤਿਹਾਸ ਵਿੱਚ ਹਮੇਸ਼ਾ ਯਾਦ ਰਹੂਗਾ ਮੋ ਸਵਾਸੀ ਆਖਦੇ ਜੀ ਹੈ ਰਹੀ ਹੈ ਰੂਰ ਵਧਦੀ ਸ਼ਕਤੀਆਂ ਨੂੰ ਆਪਾਂ ਹਲਬਦਾ ਕਰੀਏ ਜਿਹੜਾ ਅੱਗੇ ਤੋਂ ਉਸਤਾਦ ਫਾਲਸਦਾ ਕੱਲੂ ਕਾਰਾ ਦਿਵਸੁਗਤ ਗੇਂਟਾਪ ਹੋਰ ਹੋਰ ਮਹਾਰਾਜ ਜਨਨ ਨੂੰ ਲੋਕ ਨੂੰ ਸਤਿਵੰਦੋ ਕੋਪੋਸ਼ਨ ਨੂੰ ਬਕਸੀਡੈਂਟ ਕਾਲ ਤੱਕ ਇਨਸਾਫ ਦੇ ਜਸਦਾਦਾਰ ਨੇ ਅੰਦਾਜ਼ ਬਾਕਬਾਦ ਨਹੀਂ ਕੀਤੀ ਹੈ ਇਹਦੀ ਬ੍ਰੋਟਾ ਦੇਖते ਹੋਇਆ ਮੁੰਡੇ ਆਪਣੀ ਅੰਦਾਸ ਸਵਿਟ ਸਾਰਾ ਖੁਸ਼ ਜਿਹੜਾ ਜਬਰ ਇੰਡੀਆ ਨੇ ਕੀਤਾ ਉਸ ਜੰਗ ਪਾਕਿਸਤਾਨ ਦੇ ਨਾਲ ਲਾਇਆ ਗੈਰ ਕਾਨੂੰਨੀ ਗ੍ਰੈਂਡ ਵਜਾ ਦਿਨ ਆਉ ਕੋ ਮੱਝੀ ਗੱਲ ਖਰਚੀ ਐ ਸੋ ਕਾ ਅੱਜ ਕਰਦੇ ਹਾਂ ਅੰਕੀ ਖੋਰ ਅੱਗੇ ਤੋਂ ਐ ਹੋ ਜੀਆ ਬੂਡ ਵਾਧੀ ਸ਼ਕਤੀਆਂ ਨੂੰ ਪਿੱਛੇ ਛੱਡ ਕੇ ਆਪਣਾ ਹੱਕ ਹਮੇਸ਼ਾ ਹਾਸਲ ਕਰ ਲਵੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ